ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਜਗਦੀਪ ਕੰਬੋਜ ਗੋਲਡੀ ਜਿੰਦਾਬਾਦ। ਜਗਦੀਪ ਕੰਬੋਜ ਗੋਲਡੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਕੇਜਰੀਵਾਲ ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ।
AMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ, ਜਿੱਥੇ 14 ਦਸੰਬਰ ਵਾਲੇ ਦਿਨ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਅੱਜ ਆਮ ਆਦਮੀ ਪਾਰਟੀ ਤੋਂ ਜੋ ਉਮੀਦਵਾਰ ਨੇ ਗੁਰਦੀਪ ਸਿੰਘ ਟਾਹਲੀਵਾਲਾ ਤੋਂ, ਉਹ ਪਿੰਡਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਦੇ ਰਿਸਪਾਂਸ ਮਿਲ ਰਿਹਾ ਹੈ ਵੋਟਰਾਂ ਦਾ ਔਰ ਕਿਸ ਤਰ੍ਹਾਂ ਦੇ ਜਿਹੜੇ ਕੰਮ ਇਲਾਕਿਆਂ ਦੇ ਵਿੱਚ ਅਧੂਰੇ ਨੇ ਜੋ ਇਹਨਾਂ ਵੱਲੋਂ ਕਰਵਾਏ ਜਾਣਗੇ। ਜੇਕਰ ਇਹ ਜਿਹੜੀ ਟਿਕਟ ਜੋ ਉਹਨਾਂ ਨੂੰ ਅਨਾਉਂਸ ਕੀਤੀ ਗਈ ਹੈ, ਜੇਕਰ ਇਹ ਜਿੱਤ ਕੇ ਇਹ ਆਮ ਆਦਮੀ ਪਾਰਟੀ ਦੇ ਝੋਲੀ ਪਾਉਂਦੇ ਨੇ ਤੇ ਕਿਹੜੇ ਕੰਮ ਜਿਹੜੇ ਇਲਾਕੇ ਦੇ ਵਿੱਚ ਇਹਨਾਂ ਵੱਲੋਂ ਪਹਿਲ ਦੇ ਆਧਾਰ ਤੇ ਕਰਵਾਏ ਜਾਣਗੇ। ਸਰ, ਪਹਿਲਾਂ ਤਾਂ ਤੁਹਾਡਾ ਸਵਾਗਤ ਹੈ AMTV live ਤੇ।
ਸਤਿ ਸ੍ਰੀ ਅਕਾਲ ਜੀ।
ਜੀ।
ਮੈਂ ਗੁਰਦੀਪ ਸਿੰਘ, ਪਿੰਡ ਟਾਹਲੀ ਵਾਲੇ ਤੋਂ ਜੀ।
ਜੀ।
ਮੈਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜ ਰਿਹਾ।
ਜੀ।
ਸਾਨੂੰ ਚੋਣ ਪ੍ਰਚਾਰ ਤੇ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। 100% ਸਾਨੂੰ ਵੋਟਾਂ ਦੀ ਉਮੀਦ ਹੈ।
ਜੀ।
ਅਸੀਂ ਸਭ ਤੋਂ ਵੱਧ ਲੀਡ ਇਸ ਬਚਨ ਸਿੰਘ ਢਾਣੀ ਤੋਂ ਕੱਢਣੀ ਹੈ ਜੀ, ਤੇ ਜੋ ਸੀਟ ਜਿੱਤ ਕੇ ਅਸੀਂ ਗੋਲਡੀ ਸਾਹਿਬ ਦੇ ਝੋਲੀ 'ਚ ਪਾਵਾਂਗੇ। ਜੋ ਪੰਚਾਇਤਾਂ ਦੇ ਕੰਮ ਅਧੂਰੇ ਰਹਿੰਦੇ ਨੇ, ਉਹ ਵੀ ਅਸੀਂ ਇਹਨਾਂ ਦੇ ਸਹਿਯੋਗ ਨਾਲ, ਅਸੀਂ ਇਹਨਾਂ ਨੂੰ ਸਹਿਯੋਗ ਦੇਵਾਂਗੇ, ਸਾਨੂੰ ਦੇਵਣਗੇ, ਤੇ ਸਾਰੇ ਪਿੰਡਾਂ ਦੇ ਜੋ ਵੀ ਕੋਈ ਨਾਲੀਆਂ ਦਾ, ਛੱਪੜਾਂ ਦਾ, ਕੋਈ ਵੀ ਕੰਮ ਅਧੂਰਾ ਪਿਆ, ਸਾਰੇ ਅਸੀਂ ਕਰਾਵਾਂਗੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲੇ ਕਿਹੜੇ ਕਿਸੇ ਪਾਰਟੀ ਦੇ ਵਿੱਚ ਚੋਣ ਲੜ ਚੁੱਕੇ ਹੋ ਜਾਂ ਕਿਹੜੇ ਅਹੁਦੇ ਤੇ ਪਹਿਲੇ ਕੋਈ ਲੜ ਚੁੱਕੇ ਹੋ?
ਨਹੀਂ ਜੀ, ਅਸੀਂ ਕਿਸੇ ਪਾਰਟੀ ਨਾਲ ਅੱਗੇ ਅੱਜ ਤੱਕ ਕਿਸੇ ਚੋਣ ਨਹੀਂ ਲੜੀ।
ਕੋਈ ਸਰਪੰਚੀ, ਮੈਂਬਰੀ ਜਾਂ?
ਨਹੀਂ ਜੀ, ਕੋਈ ਨਹੀਂ, ਸਿੱਧਾ ਹੀ ਅਸੀਂ।
ਨਰੋਲ?
ਹਾਂ, ਨਰੋਲ ਜੀ।
ਜੀ, ਪਹਿਲੀ ਵਾਰ ਚੋਣ ਲੜ।
ਹਾਂਜੀ, ਗੋਲਡੀ ਸਾਹਿਬ ਨੇ ਸਾਨੂੰ ਟਿਕਟ ਦਿੱਤੀ, ਨਵਾਜਿਆ ਹੈ।
ਜੀ।
ਤੇ ਅਸੀਂ ਉਹਨਾਂ ਦੀ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ।
ਹੋਰ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਵੋਟਰਾਂ ਨੂੰ ਇਹ ਕਹਿੰਦੇ ਵੀ ਇਸ ਪਾਰਟੀ ਨੇ ਬਹੁਤ ਕੰਮ ਕੀਤੇ ਨੇ।
ਜੀ।
ਤੇ ਸਾਰੇ ਵੋਟਰ ਹੋਰ ਕਿਸੇ ਦੇ ਝਾਂਸੇ 'ਚ ਨਾ ਆਵਣ।
ਜੀ।
ਮੌਜੂਦਾ ਸਰਕਾਰ ਹੀ ਕੰਮ ਕਰਦੀ ਹੁੰਦੀ ਜੀ।
ਜੀ।
ਤੇ ਸਾਰੇ ਵੱਧ ਚੜ੍ਹ ਤੇ ਵੋਟਾਂ ਪਾਵਣ ਤੇ ਆਵਦੇ ਕੈਂਡੀਡੇਟਾਂ ਨੂੰ ਜਿਤਾਵਣ ਜੀ।
ਜੀ। ਪਿੰਡ ਚੱਕ ਖੀਵਾ ਦੇ ਸਰਪੰਚ ਸਰਦਾਰ ਮੁਖਤਿਆਰ ਸਿੰਘ ਮਜੈਦੀਆ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਸਰ, ਤੁਸੀਂ ਅੱਜ ਕੈਂਡੀਡੇਟ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹੋ ਪਿੰਡਾਂ ਦੇ ਵਿੱਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਜੀ। ਅੱਜ ਪਹਿਲਾ ਦਿਨ ਹੈ ਸਾਡਾ।
ਜੀ।
ਅਸੀਂ ਡੋਰ ਟੂ ਡੋਰ ਜਾ ਕੇ ਵੋਟਾਂ ਦਾ ਪ੍ਰਚਾਰ ਕਰ ਰਹੇ ਹਾਂ।
ਜੀ। ਜੀ।
ਔਰ ਆਮ ਆਦਮੀ ਪਾਰਟੀ ਵਾਸਤੇ ਅਸੀਂ ਵੋਟਾਂ ਦੀ ਪੂਰੀ ਤਿਆਰੀ ਖਿੱਚ ਕੇ ਆਏ ਹਾਂ। ਸਾਨੂੰ ਉਮੀਦ ਹੈ, ਜਿਸ ਤਰ੍ਹਾਂ ਵੋਟਰਾਂ ਦਾ ਹੁੰਗਾਰਾ ਮਿਲ ਰਿਹਾ ਹੈ ਤੇ ਅਸੀਂ ਇਹ ਵੋਟਰਾਂ ਦੇ ਸਾਨੂੰ ਬਹੁਤ ਜ਼ਿਆਦਾ ਵੋਟ ਮਿਲਣ ਦੀ ਸੰਭਾਵਨਾ ਹੈ ਔਰ ਮਿਲੇਗੀ ਵੀ, ਇਹਦੇ 'ਚ ਕੋਈ ਦੂਜੀ ਰਾਏ ਨਹੀਂ ਹੈ।
ਜੀ।
ਦੇਖਿਆ ਜਾਂਦਾ ਵੀ ਇਹ ਜਿਹੜੀਆਂ ਵੋਟਾਂ ਪੋਲਿੰਗ ਬਹੁਤ ਘੱਟ ਹੁੰਦੀ ਹੈ, ਵੋਟਰਾਂ ਨੂੰ ਕਿਸ ਤਰ੍ਹਾਂ ਦਾ ਮੈਸੇਜ ਦਿੰਦੇ ਹੋ?
ਅਸੀਂ ਵੋਟਾਂ ਨੂੰ ਇਹ ਮੈਸੇਜ ਦਿੰਦੇ ਹਾਂ, ਜਿਵੇਂ ਪੰਚਾਇਤ ਤੋਂ ਸਟਾਰਟ ਕੰਮ ਹੁੰਦਾ ਹੈ, ਹਾਂਜੀ, ਤੇ MP, MLA, MP, ਇਸ ਤਰ੍ਹਾਂ ਸਭ ਤੋਂ ਵੱਡਾ ਇਹੀ ਹੈ ਵੀ ਜਦੋਂ ਪੰਚਾਇਤਾਂ ਤੋਂ ਕੰਮ ਸਟਾਰਟ ਹੁੰਦਾ, ਇਹ ਵੀ ਇੱਕ ਪੰਚਾਇਤ ਹੈ, ਕੱਲ੍ਹ ਨੂੰ ਇਹ ਜ਼ਿਲ੍ਹਾ ਪਰਿਸ਼ਦ ਵਿੱਚ ਜਾਣਗੇ, ਸਾਡੇ ਇੱਕ ਕੈਂਡੀਡੇਟ ਸਲਮਾ ਰਾਣੀ ਹੈ ਜੀ, ਉਹ ਜਾਣਗੇ, ਇਹ ਸਰਦਾਰ ਗੁਰਦੀਪ ਸਿੰਘ ਟਾਹਲੀਵਾਲਾ ਤੋਂ ਇਹ ਜਾਣਗੇ, ਤੇ ਅਸੀਂ ਇਹਨਾਂ ਕੋਲ ਵੱਧ ਤੋਂ ਵੱਧ ਆਪਦੇ ਪੰਚਾਇਤਾਂ ਦੇ ਕੰਮ ਵੱਧ ਤੋਂ ਵੱਧ ਕਰਵਾਉਣ ਦੀ ਸੰਭਾਵਨਾ ਹੈ ਤੇ ਅਸੀਂ ਇਹਨਾਂ ਕੋਲ ਕਰਵਾਵਾਂਗੇ। ਤੇ MLA ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਨੇ ਹਾਂ, ਜਿਨ੍ਹਾਂ ਕਿ ਇਹਨਾਂ ਨੂੰ ਇੱਕ ਸ਼ਰੀਫ ਬੰਦੇ ਨੂੰ, ਚੰਗੇ ਬੰਦੇ ਨੂੰ ਟਿਕਟ ਦੇ ਕੇ ਤੇ ਇਹ ਸਾਡੇ ਮੈਦਾਨ ਦੇ ਵਿੱਚ ਉਤਾਰਿਆ ਹੈ। ਅਸੀਂ ਇਹਨਾਂ ਨੂੰ ਪੂਰੀ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ, ਮਿਹਨਤ ਕਰਕੇ ਇਹਨਾਂ ਨੂੰ ਵੋਟਾਂ ਪਵਾਵਾਂਗੇ ਔਰ ਵੱਧ ਤੋਂ ਵੱਧ ਲੀਡ ਕੱਢਣ ਦੀ ਅਸੀਂ ਜ਼ਿੰਮੇਵਾਰੀ ਪੂਰੀ ਆਪਣੀ ਚੱਕਦੇ ਹਾਂ ਤੇ ਇਹਨਾਂ ਨੂੰ ਵੱਧ ਤੋਂ ਵੱਧ ਲੀਡ ਦਿਵਾਵਾਂਗੇ।
ਜੀ। ਹਾਂਜੀ।
ਇੱਕ ਅਸੀਂ MLA Jagdeep Kamboj ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਦੇ ਵਿੱਚ 30 ਲੱਖ ਦਾ ਜੋ ਪ੍ਰੋਜੈਕਟ ਸ਼ੁਰੂ ਹੋ ਚੁੱਕਿਆ ਹੈ, ਅਸੀਂ ਉਸ ਵਾਸਤੇ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਉਹਨਾਂ ਤੋਂ ਬਹੁਤ ਉਮੀਦਾਂ ਨੇ ਔਰ ਬਹੁਤ ਕੁਛ ਜਿਹੜਾ ਅੱਜ ਤੋਂ ਇੰਨੀਆਂ ਵੱਡੀਆਂ ਪਹਿਲਾਂ ਸਰਕਾਰਾਂ ਆਈਆਂ ਨੇ, ਜੋ ਕਿ ਆਪਣੇ ਪਿੰਡ ਚੱਕ ਖੀਵਾ ਢਾਣੀ ਬਚਨ ਸਿੰਘ ਤੇ ਕੁਛ ਵੀ ਨਹੀਂ ਹੋਇਆ, ਜੋ ਕਿ ਹੁਣ ਪੂਰੇ ਹੋਣ ਦੀ ਹੋ ਰਿਹਾ ਹੈ, ਜੋ ਕਿ ਤੁਸੀਂ ਆਪ ਖੁਦ ਦੇਖੋ ਵੀ ਪੂਰਾ ਹੀ ਸਹੀ ਢੰਗ ਨਾਲ ਹੋ ਰਿਹਾ ਹੈ।
ਜੀ।